ਦਲਜੀਤ ਸਿੰਘ ਜੀ, ਅਮਰੀਕਾ ਵਿੱਚ ਰਾਹੁਲ ਗਾਂਧੀ ਦੇ ਇੱਕ ਬਿਆਨ ਤੋਂ ਬਾਅਦ ਵੱਡੀ ਚਰਚਾ ਛਿੜ ਜਾਂਦੀ ਹੈ। ਸਿੱਖ ਸਮਾਜ ਦੇ ਅੰਦਰ ਕਾਫੀ ਵਿਰੋਧ ਦੇਖਣ ਨੂੰ ਮਿਲ ਜਾਂਦਾ ਹੈ। ਭਾਜਪਾ ਦੇ ਅੰਦਰ, ਪੂਰੇ ਸਿੱਖ ਡਾਇਸਪੋਰਾ ਦੇ ਵਿੱਚ ਕਹਿ ਲਓ ਕਿ ਹੁਣ ਇਹ ਚਰਚਾ ਛਿੜ ਚੁੱਕੀ ਹੈ ਰਾਹੁਲ ਗਾਂਧੀ ਦੇ ਉਸ ਬਿਆਨ ਲੈ ਕੇ ਜੋ ਉਸਨੇ ਅਮਰੀਕਾ ਵਿੱਚ ਦਿੱਤਾ ਹੈ। ਰਾਹੁਲ ਗਾਂਧੀ ਨੇ ਅਮਰੀਕਾ ਵਿੱਚ ਕਿਹਾ, ਸਾਫ਼ ਅਤੇ ਸਿੱਧੇ ਸ਼ਬਦਾਂ ਵਿੱਚ ਕਿਹਾ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਿੱਖਾਂ ਨੂੰ ਪੱਗ ਬੰਨ੍ਹਣ ਨੂੰ ਲੈ ਕੇ ਵੀ ਦਿੱਕਤਾਂ ਸਾਹਮਣਾ ਕਰਨੀਆਂ ਪੈਂਦੀਆਂ ਨੇ, ਪੱਗ ਬੰਨ੍ਹਣ ਤੇ ਵੀ ਕਈ ਪਾਬੰਦੀਆਂ ਉਹਨਾਂ ਤੇ ਹੁੰਦੀਆਂ ਨੇ ਅਤੇ ਗੁਰਦੁਆਰੇ ਜਾਣ ਲੈ ਕੇ ਪਾਬੰਦੀਆਂ ਨੇ, ਮੁਸ਼ਕਲਾਵਾਂ ਸਿੱਖਾਂ ਨੂੰ ਪੰਜਾਬ ਅਤੇ ਭਾਰਤ ਵਿੱਚ ਝੇਲਣੀਆਂ ਪੈਂਦੀਆਂ ਨੇ। ਕਿਵੇਂ ਦੇਖਦੇ ਹੋ ਇਸ ਸਾਰੇ ਬਿਆਨ ਨੂੰ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ, ਇਹ ਬੜਾ ਵੱਡਾ ਬਿਆਨ ਹੈ ਇਸ ਵੇਲੇ ਦਾ ਤੇ ਸਾਰੇ ਭਾਰਤ ਦੀ ਰਾਜਨੀਤੀ ਜਿਹੜੀ ਹੈ ਉਹਦਾ ਝੁਕਾਅ ਇਸ ਵਾਲੇ ਪਾਸੇ ਨੂੰ ਹੋਇਆ ਪਿਆ। ਭਾਵੇਂ ਵਿਰੋਧੀ ਧਿਰ ਦੀ ਗੱਲ ਕਰ ਲਈਏ, ਯਾਨੀ ਕਿ ਵਿਰੋਧੀ ਧਿਰ ਇਸ ਵੇਲੇ congress ਦੀ ਗੱਲ ਕਰੀਏ ਤਾਂ ਉਹਨਾਂ ਦੀ ਭਾਜਪਾ ਵਾਲੇ ਨੇ ਜੋ ਕਿ ਇਸ ਵੇਲੇ ਸੱਤਾ ਦੇ ਵਿੱਚ ਆ। ਵੈਸੇ ਤਾਂ ਵਿਰੋਧੀ ਧਿਰ ਉਹਨੂੰ ਕਿਹਾ ਜਾਂਦਾ ਹੈ, ਪਰ ਮੈਂ ਫਿਰ ਵੀ ਤੁਹਾਨੂੰ ਕਲੀਅਰ ਕਰ ਦਿੰਦਾ। ਸੋ ਵਿਰੋਧੀ ਨੇ ਜਿਹੜੇ ਭਾਜਪਾ ਵਾਲੇ, ਉਹਨਾਂ ਨੇ ਬਹੁਤ ਤਗੜੀ ਇਹਦੀ ਨਿੰਦਿਆ ਕੀਤੀ ਹੈ ਇਸ ਬਿਆਨ ਦੀ ਕਿ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਜਾ ਕੇ ਜਿਹੜੀ ਗੱਲ ਕੀਤੀ ਹੈ ਕਿ ਲਓ ਜੀ ਉੱਥੇ ਤਾਂ ਘੱਟ ਗਿਣਤੀਆਂ ਨੂੰ ਕਹਿੰਦਾ ਪ੍ਰੋਬਲਮਸ ਬੜੀਆਂ ਨੇ, ਉਹਨਾਂ ਨੂੰ ਆਪਣੇ ਕਕਾਰ ਨਹੀਂ ਪਹਿਨ ਦਿੱਤੇ ਜਾਂਦੇ, ਉਹਨਾਂ ਨੂੰ ਗੁਰਦੁਆਰੇ ਜਾਣ ਤੇ ਮਨਾਹੀ ਹੈ ਸਿੱਖਾਂ ਨੂੰ, ਮਤਲਬ ਕਈ ਵਾਰੀ ਉਹਨਾਂ ਨੂੰ ਕਹਿੰਦਾ ਵੀ ਨਹੀਂ ਜਾਣ ਦਿੱਤਾ ਜਾਂਦਾ, ਜਾਂ ਇਦਾਂ ਕਹਿ ਲਈਏ ਵੀ ਖੁੱਲ੍ਹ ਨਹੀਂ ਹੈਗੀ ਮਿਨੋਰਿਟੀ ਐਜ਼ ਮਿਨੋਰਿਟੀ। ਸੋ ਇਸ ਬਿਆਨ ਤੋਂ ਬਾਅਦ ਦੇਖਿਆ ਗਿਆ ਕਿ ਭਾਜਪਾ ਦੇ ਬਹੁਤ ਸਾਰੇ ਨੇਤਾ ਜਿਹੜੇ ਨੇ ਉਹਨਾਂ ਨੇ ਰਾਹੁਲ ਗਾਂਧੀ ਅਤੇ ਉਹਨਾਂ ਦੀ ਦਾਦੀ ਵੱਲੋਂ ਉਸ ਵੇਲੇ ਕੀਤਾ ਗਿਆ ਕਾਂਡ ਯਾਦ ਕਰਵਾਉਣਾ ਸ਼ੁਰੂ ਕਰ ਦਿੱਤਾ ਕਿ 84 ਤੁਸੀਂ ਵਰਤਾਈ, ਨਵੰਬਰ 84 ਤੋਂ ਤੁਸੀਂ ਵਰਤਾਈ, ਤੇ ਅੱਜ ਤੁਸੀਂ ਸਾਡੇ ਰਾਜ ਦੇ ਵਿੱਚ ਕਹਿੰਦੇ ਹੋ ਕਿ ਭਾਈ ਤੁਸੀਂ ਸਿੱਖਾਂ ਨੂੰ ਜਿਹੜੀ ਮਨਾਹੀ ਹੈ ਉਹ ਉਹਨਾਂ ਨੂੰ ਖੁੱਲ੍ਹ ਨਹੀਂ ਹੈਗੀ। ਉਹ ਕਹਿੰਦੇ ਵੀ ਤੁਸੀਂ ਵੀ ਤਾਂ ਐਂ ਕਰਦੇ ਰਹੇ ਹੋ ਨਾ, ਭਾਜਪਾ ਵਾਲੇ ਇਹ ਕਹਿ ਰਹੇ ਆ। ਉਸ ਤੋਂ ਬਾਅਦ ਟੀਵੀਆਂ ਦੇ ਉੱਤੇ ਚਰਚਾ ਛਿੜ ਚੁੱਕੀ ਹੈ ਕਿ ਰਾਹੁਲ ਗਾਂਧੀ ਨੇ ਅਮਰੀਕਾ 'ਚ ਜਾ ਕੇ ਬਿਆਨ ਦਿੱਤਾ ਹੈ, ਇਹ ਗੁਰਪਤਵੰਤ ਪੰਨੂ ਲਈ ਇੱਕ ਪੈਟਰੋਲ, ਇੱਕ ਫਿਊਲ ਦਾ ਕੰਮ ਕਰੇਗਾ ਜੋ ਉਹਦੀਆਂ ਪਾਲਿਸੀਆਂ ਨੇ, ਮਤਲਬ ਕਿ ਜੋ ਸਿੱਖ ਫੋਰ ਜਸਟਿਸ ਕਰ ਰਹੀ ਹੈ ਉਹਦੇ ਲਈ ਇਹ ਇੱਕ ਫਿਊਲ ਦਾ ਕੰਮ ਕਰਨ ਵਾਲਾ ਕੰਮ ਕਰ ਦਿੱਤਾ ਹੈ। ਇਦਾਂ ਨਹੀਂ ਸੀ ਕਰਨਾ ਚਾਹੀਦਾ। ਭਾਰਤ ਦਾ ਹੋ ਕੇ ਭਾਰਤ ਵਿਰੋਧੀ ਬਿਆਨ ਜਿਹੜਾ ਬਾਹਰ ਜਾ ਕੇ ਦੇਣਾ, ਉਹ ਰਾਹੁਲ ਗਾਂਧੀ ਨੂੰ ਨਹੀਂ ਸੀ ਕਰਨਾ ਚਾਹੀਦਾ। ਹੁਣ ਮੈਂ ਤੁਹਾਨੂੰ ਨਾ ਇਸ ਘਟਨਾ ਦੇ ਉੱਤੇ ਦੁਬਾਰਾ ਆਉਂਦੇ ਆ ਤੇ ਕਿਉਂਕਿ ਸ਼ੰਕੇ ਨੇ ਕਿ ਅਮਰੀਕਾ ਨੇ ਹੋ ਸਕਦਾ ਇਹ ਬਿਆਨ ਜਿਹੜਾ ਹੈਗਾ ਰਾਹੁਲ ਗਾਂਧੀ ਕੋਲੋਂ ਦਵਾਇਆ ਹੋਵੇ। ਉਹ ਮੈਂ ਕਿਵੇਂ ਤੁਹਾਨੂੰ ਸਮਝਾਵਾਂਗਾ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਪਾਸੇ ਲੈ ਕੇ ਜਾਣਾ। ਐਰਿਕ ਗਾਰਸੇਟੀ ਜੋ ਅੰਬੈਸਡਰ ਨੇ ਭਾਰਤ ਦੇ ਵਿੱਚ ਅਮਰੀਕਾ ਦੇ, ਉਹ ਕੀ ਕਰ ਰਹੇ ਨੇ ਅੱਜ ਕੱਲ੍ਹ ਦਿਨਾਂ ਦੇ ਵਿੱਚ, ਉਹਨਾਂ ਦਾ ਰੋਲ ਜਿਹੜਾ ਬੜਾ ਮਹੱਤਵਪੂਰਨ ਹੈ। ਉਹ ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀਆਂ ਦੇ ਨਾਲ, ਗਵਰਨਰਾਂ ਦੇ ਨਾਲ ਮਿਲਣੀਆਂ ਕਰ ਰਹੇ ਨੇ। ਤੁਸੀਂ ਇਹ ਗੱਲ ਮੇਰੀ ਸਮਝਿਓ ਭਈ ਮੈਂ ਇਹ ਗੱਲ ਕਿਉਂ ਕਹਿ ਰਿਹਾ। ਉਹਨਾਂ ਨੇ ਕੇਂਦਰ ਕੋਲੋਂ ਇਜਾਜ਼ਤ ਨਹੀਂ ਲਈ, ਉਹਨਾਂ ਨੇ ਇਹ ਨਹੀਂ ਕਿਹਾ ਸੈਂਟਰ ਨੂੰ ਵੀ ਸੈਂਟਰ ਸਾਨੂੰ ਮਿਲਾਵੇ ਜਾਂ ਅਸੀਂ ਮਿਲੀਏ ਜਾਂ ਨਾ। ਡਾਇਰੈਕਟਲੀ ਅਪਰੋਚ ਕਰਕੇ ਉਹ ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀਆਂ, ਗਵਰਨਰਸ ਦੇ ਨਾਲ ਜਾਂ ਹੋਰ ਵੱਡੀ ਮਿਨਿਸਟਰੀ ਲੈਵਲ ਦੇ ਲੋਕਾਂ ਦੇ ਨਾਲ ਮੁਲਾਕਾਤਾਂ ਕਰ ਰਹੇ ਆ।
ਉਹ ਸਟੇਟਾਂ ਦੇ ਨਾਲ ਵੀ ਮੁਲਾਕਾਤਾਂ ਕਰ ਰਹੇ ਆ ਜਿਹੜੀਆਂ ਭਾਰਤ ਤੋਂ ਵੱਖ ਹੋਣਾ ਚਾਹੁੰਦੀਆਂ, ਜਿਵੇਂ ਜੰਮੂ ਕਸ਼ਮੀਰ ਦੀ ਗੱਲ ਕਰ ਲਈਏ ਜਾਂ ਫਿਰ ਇੱਧਰ ਹੋਰ ਦੂਸਰੇ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ, ਸੋ ਉਹਨਾਂ ਦੇ ਨਾਲ ਵੀ ਮਿਲਿਆ ਜਾ ਰਿਹਾ। ਤੇ ਨਾਲੋਂ ਨਾਲ ਇਹੋ ਜਿਹੇ ਬਿਆਨ ਹੁਣ ਇਹ ਜਿਹੜਾ ਰਾਹੁਲ ਗਾਂਧੀ ਨੂੰ ਸੱਦਣਾ ਅਮਰੀਕਾ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਅਚੰਭੇ ਜਿਹੇ ਵਾਲੀ ਗੱਲ ਆ ਕਿ ਠੀਕ ਹੈ, ਸੱਤਾ ਦੇ ਵਿੱਚ ਹੋਣ ਵਾਲੇ ਨਰਿੰਦਰ ਮੋਦੀ ਜਾਣ ਬੇਸ਼ੱਕ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪਰ ਵਿਰੋਧੀ ਧਿਰ ਦੇ ਨੇਤਾ ਨੂੰ ਅਮਰੀਕਾ ਦੇ ਵਿੱਚ ਸੱਦਣਾ ਤੇ ਉਧਰੋਂ ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀਆਂ ਦੇ ਨਾਲ ਮੁਲਾਕਾਤ ਕਰਨੀ, ਕੀ ਅਮਰੀਕਾ bjp ਵਿਰੋਧੀ ਇੱਕ ਜਿਹੜੀ ਹੈ ਵਰਤਾਂਤ ਤਾਂ ਨਹੀਂ ਬਣਾ ਰਿਹਾ ਕਿ bjp ਦੀ ਸਰਕਾਰ ਜਿਹੜੀ ਹੈ, ਜਿਵੇਂ ਆਪਾਂ ਸ਼ੰਕੇ ਜ਼ਾਹਰ ਕੀਤੇ ਸੀ ਕਿ ਬੰਗਲਾਦੇਸ਼ ਦੀ ਸਰਕਾਰ ਡੇਗਣੀ, ਮੁੱਖ ਜਿਹੜੀ ਬੀਬੀ ਸ਼ੇਖ ਹਸੀਨਾ ਹੈਗੀ ਹੈ ਉਹਨੂੰ ਦੇਸ਼ ਨਿਕਾਲਾ ਤੱਕ ਮਿਲ ਜਾਣਾ, ਇਹ ਸਾਰੀ ਅਮਰੀਕਾ ਦੀ ਕੀਤੀ ਕਰਾਈ ਸੀ। ਤੇ ਆਪਾਂ ਉਦੋਂ ਇਹ ਵੀ ਗੱਲ ਕਹੀ ਸੀ, ਆਪਾਂ ਹੀ ਨਹੀਂ ਕਹੀ ਸੀ, ਤੁਹਾਨੂੰ ਇਹ ਵੀ ਮੈਂ ਗੱਲ ਮੈਂਸ਼ਨ ਕੀਤੀ ਸੀ ਕਿ ਭਾਰਤ ਦੇ ਵਿੱਚ ਕਈ ਟਵੀਟ ਐਸੇ ਦੇਖੇ ਗਏ ਨੇ ਭਾਰਤੀਆਂ ਵੱਲੋਂ ਕਿ ਹੂਜ਼ ਨੈਕਸਟ, ਤੇ ਉੱਥੇ ਇਹ ਵੀ ਲਿਖਿਆ ਹੈਗਾ ਕਿ ਤੇ ਇੰਡੀਆ ਨੈਕਸਟ ਤਾਂ ਨਹੀਂ। ਹੁਣ ਮੈਂ ਫਿਰ ਉੱਥੇ ਲਿਆਉਣਾ ਚਾਹਾਂਗਾ ਤੁਹਾਨੂੰ ਕਿ ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀਆਂ, ਗਵਰਨਰਾਂ ਦੇ ਨਾਲ ਮੀਟਿੰਗਾਂ ਕਰਨੀਆਂ ਐਮਬੈਸਡਰ ਵੱਲੋਂ, ਉਸ ਤੋਂ ਬਾਅਦ ਵਿਰੋਧੀ ਧਿਰ ਦੇ ਨੇਤਾ ਨੂੰ ਅਮਰੀਕਾ ਦੇ ਵਿੱਚ ਸੱਦਣਾ ਤੇ ਉੱਥੇ ਜਾ ਕੇ ਇਹੋ ਜਿਹਾ ਬਿਆਨ ਆ ਜਾਣਾ। ਹੁਣ ਰਾਹੁਲ ਗਾਂਧੀ ਕੋਲੋਂ ਕਦੇ ਅਸੀਂ ਇਹ ਉਮੀਦ ਕਰ ਹੀ ਨਹੀਂ ਸੀ ਸਕਦੇ ਵੀ ਉਹ ਇਸ ਤਰ੍ਹਾਂ ਦਾ ਬਿਆਨ ਦੇ ਸਕਦਾ ਸਿੱਖਾਂ ਦੇ ਬਾਰੇ। ਤੇ ਇਹ ਬਿਆਨ ਜਿਹੜਾ ਹੈਗਾ ਕਿਤੇ ਅਮਰੀਕਾ ਵੱਲੋਂ ਤਾਂ ਨਹੀਂ ਦਵਾਇਆ ਗਿਆ ਕਿ ਕੱਲ ਨੂੰ ਜੋ ਕੁਝ ਵੀ ਭਾਰਤ ਦੇ ਵਿੱਚ ਕੀਤਾ ਜਾਣਾ ਹੈ ਉਸ ਦੀ ਇਹ ਪ੍ਰੋੜਤਾ ਕਰਦਾ ਹੋਏ ਬਿਆਨ, ਉਸ ਵੇਲੇ ਇਸ ਬਿਆਨ ਨੂੰ ਆਧਾਰ ਬਣਾਇਆ ਜਾ ਸਕੇ ਕਿ ਲਓ ਜੀ ਵਿਰੋਧੀ ਧਿਰ ਦਾ ਨੇਤਾ ਵੀ ਇਹ ਗੱਲ ਕਹਿ ਰਿਹਾ। ਤੇ ਦੂਜੀ ਗੱਲ, ਕੀ ਕਿਤੇ ਅਮਰੀਕਾ ਨੇ ਰਾਹੁਲ ਗਾਂਧੀ ਨੂੰ ਇਹ ਤਾਂ ਨਹੀਂ ਕਹਿ ਦਿੱਤਾ ਕਿ ਇਹ ਸਰਕਾਰ ਹਟਾ ਕੇ ਤੇ ਅਸੀਂ ਤੁਹਾਨੂੰ ਲੈ ਕੇ ਆਵਾਂਗੇ ਤੇ ਤੁਸੀਂ ਆਉਂਦੇ ਫਿਊਚਰ ਦੇ ਭਵਿੱਖ ਦੇ ਜਿਹੜੇ ਹੈਗੇ ਆ ਉਹ ਦੇਸ਼ ਦੀ ਕਮਾਂਡ ਸਾਂਭਣ ਵਾਲੇ ਹੋਵੋਗੇ? ਜਿਵੇਂ ਮੈਂ ਬਾਕੀ ਸਟੇਟਾਂ ਦੀ ਵੀ ਗੱਲ ਕੀਤੀ ਹੈ, ਕੀ ਉਹਨਾਂ ਸਟੇਟਾਂ ਦੇ ਮੁੱਖ ਮੰਤਰੀਆਂ ਦੇ ਕੰਨਾਂ 'ਚ ਫੂਕ ਤਾਂ ਨਹੀਂ ਮਾਰੀ ਜਾ ਰਹੀ? ਇਹ ਸਾਰਾ ਕੁਝ ਕਿਤੇ ਨਾ ਕਿਤੇ ਇਸ ਵੇਲੇ ਸਮਝਣ ਵਾਲੀ ਗੱਲ ਹੈ। ਪਰ ਹੁਣ ਜਿਹੜੇ ਸਿੱਖ ਨੇ ਉਹ ਇਸ ਬਿਆਨ ਨੂੰ, ਕੁਝ ਸਿੱਖ ਐਸੇ ਵੀ ਹੈਗੇ ਆ ਜਿਹੜੇ ਕਹਿੰਦੇ ਲਓ ਜੀ ਰਾਹੁਲ ਗਾਂਧੀ ਤੇ ਬਿਲਕੁਲ ਆਪਣੀ ਦਾਦੀ ਤੋਂ ਵੱਖਰਾ ਹੋ ਗਿਆ, ਆਪਣੇ ਪਿਓ ਦੇ ਜਿਹੜੇ ਕੀਤੇ ਕਾਰਨਾਮੇ ਆ ਉਹਦੇ ਤੋਂ ਵੱਖਰਾ ਹੈ, ਰਾਹੁਲ ਗਾਂਧੀ ਤਾਂ ਬਹੁਤ ਵਧੀਆ, ਅਗਲੀਆਂ ਵੋਟਾਂ 'ਚ ਇਹਨੂੰ ਜਿਤਾ ਦਿਓ। ਸੋ ਉਹ ਪਾਲਿਸੀ ਕਿਤੇ ਨਾ ਕਿਤੇ ਇਹੀ ਚੱਲਦੀ ਆਉਂਦੀ ਪਈ ਹੈ। ਆਪਾਂ ਜਦੋਂ 75 ਸਾਲਾਂ ਦੀ ਗੱਲ ਕਰਦੇ ਹਾਂ, ਆਪਾਂ ਇੱਕ ਪਾਰਟੀ ਆਉਂਦੀ ਹੈ ਸੱਤਾ ਦੇ ਵਿੱਚ ਤੇ 6 ਮਹੀਨੇ ਉਹਦਾ ਦੇਖ ਕੇ ਉਹਦਾ ਹਿਸਾਬ ਕਿਤਾਬ ਜਿਹਾ, ਫਿਰ ਆਪਾਂ ਉਹਦੇ ਵਿਰੋਧ ਹੋਣਾ ਸ਼ੁਰੂ ਹੋ ਜਾਂਦੇ ਹਾਂ। 4.5 ਸਾਲ ਉਹਦਾ ਵਿਰੋਧ ਚੱਲਦਾ, ਫਿਰ ਅਸੀਂ ਪਾਰਟੀ ਬਦਲ ਦਿੰਦੇ, ਨਹੀਂ ਯਾਰ ਇਹ ਵਧੀਆ ਨਹੀਂ ਸੀ, ਫਿਰ ਆਪਾਂ ਬਦਲ ਦਿੰਦੇ ਹਾਂ। ਫਿਰ ਅਗਲੀ ਪਾਰਟੀ ਆਉਂਦੀ ਹੈ, ਇਹ ਜੀ ਸਾਡੇ ਹੱਕ ਲੈ ਕੇ ਦਊਗੀ, ਅਕਾਲੀ ਦਲ ਹੈ ਜੀ, ਇਹ ਸਿੱਖਾਂ ਦੇ ਹੱਕਾਂ ਦੀ ਗੱਲ ਕਰੂਗੀ। 6 ਮਹੀਨੇ ਜਾਂ ਸਾਲ ਦੇਖਦੇ ਹਾਂ, ਉਸ ਤੋਂ ਬਾਅਦ ਉਹਦਾ ਵਿਰੋਧ ਸ਼ੁਰੂ ਹੋ ਜਾਂਦਾ, ਫਿਰ ਆਪਾਂ ਬਦਲ ਦਿੰਦੇ ਹਾਂ, ਫਿਰ congress ਲੈ ਆਉਂਦੇ ਹਾਂ। ਫਿਰ ਜਦੋਂ ਇਹ ਦੋਨਾਂ ਤੋਂ ਹੋ ਜਾਂਦੀ ਹੈ, ਫਿਰ ਹੁਣ ਤੀਜੀ ਧਿਰ ਦੇਖ ਲਓ ਜੀ, ਫਿਰ ਆਮ ਆਦਮੀ ਪਾਰਟੀ ਲੈ ਆਉਂਦੇ ਹਾਂ ਅਸੀਂ। ਆਮ ਆਦਮੀ ਪਾਰਟੀ ਆਉਂਦੀ ਹੈ, ਸਾਲ ਲੰਘ ਜਾਂਦਾ, 2 ਸਾਲ ਲੰਘ ਜਾਂਦਾ, ਇਹਦੇ ਤੋਂ ਵੀ ਸਾਡਾ ਜਿਹੜਾ ਰੰਗ ਢੰਗ ਹੈਗਾ ਉਹ ਫਿੱਕਾ ਪੈਣ ਲੱਗ ਪੈਂਦਾ। ਹੁਣ ਅਸੀਂ ਕਹਿੰਦੇ ਹਾਂ ਕਿ ਜੀ ਪੁਰਾਣੀਆਂ ਜਿਹੜੀਆਂ ਪਾਰਟੀਆਂ ਨੇ, ਹੁਣ ਜਿਵੇਂ ਰਾਹੁਲ ਗਾਂਧੀ ਦਾ ਬਿਆਨ ਆ ਗਿਆ, ਇਹ ਤਾਂ ਜੀ ਹੁਣ ਸਿੱਖਾਂ ਦੇ ਹੱਕ 'ਚ ਹੋ ਗਿਆ, ਅਗਲੀ ਸਰਕਾਰ congress ਦੀ ਚੁਣ ਲਓ। ਸੋ ਸਿੱਖਾਂ ਨੂੰ ਵੀ ਸੁਹਿਰਦ ਹੋਣਾ ਪੈਣਾ ਵੀ ਇਹ ਇੰਨਾ ਆਪਾਂ ਉਹਨੂੰ ਇਮੋਸ਼ਨਲੀ ਜਾਂ ਆਪਾਂ ਕਹੀਏ ਵੀ ਇੱਕ ਵਹਿਣ ਦੇ ਵਿੱਚ ਨਾ ਬਹਿ ਜਿਆ ਕਰੀਏ ਵੀ ਜਦੋਂ ਕੋਈ ਪੋਲੀਟੀਕਲ ਲੀਡਰ ਇਸ ਤਰ੍ਹਾਂ ਦਾ ਬਿਆਨ ਦਿੰਦਾ, ਤੁਹਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਰਾਹੁਲ ਗਾਂਧੀ ਨੇ ਇਹ ਕਿਹਾ ਸੀ ਕਿ ਮੇਰੀ ਦਾਦੀ ਵੀ ਸ਼ਹੀਦ ਹੈ।
ਸੋ ਉਹਨੇ ਇਹ ਵੀ ਗੱਲ ਕਹੀ ਸੀਗੀ। ਸੋ ਇਹ ਗੱਲਾਂ ਕਿਤੇ ਨਾ ਕਿਤੇ ਤੇ ਜਿਹੜਾ ਸਿੱਖਾਂ ਦੇ ਮਨਾਂ ਦੇ ਵਿੱਚ congress ਦਾ ਵਕਾਰ ਹੈਗਾ, ਉਹਨੂੰ ਕਿਤੇ ਨਾ ਕਿਤੇ ਉੱਚਾ ਚੁੱਕਣ ਦੇ ਲਈ ਇਹ ਜਿਹੜਾ ਦਰਬਾਰ ਸਾਹਿਬ ਜਾ ਕੇ ਸੇਵਾ ਕਰਨੀ ਜਾਂ ਫਿਰ ਬਿਆਨ ਦੇ ਦੇਣਾ ਅਮਰੀਕਾ ਦੇ ਵਿੱਚ ਜਾ ਕੇ, ਸੋ ਇਹ ਕਿਤੇ ਨਾ ਕਿਤੇ ਉਧਰ ਉਹਨੂੰ ਵੀ ਲੱਗ ਸਕਦਾ। ਮੈਂ ਇੱਥੇ ਇਹੀ ਨਹੀਂ ਕਹਾਂਗਾ ਕਿ ਅਮਰੀਕਾ ਨੇ ਬਿਆਨ ਦਿੱਤਾ, ਮੈਂ ਦੂਜਾ ਪੱਖ ਵੀ ਤੁਹਾਨੂੰ ਦੱਸ ਦਿੱਤਾ ਕਿ ਰਾਹੁਲ ਗਾਂਧੀ ਦਾ ਆਪਣਾ ਪਰਸਨਲ ਵੀ ਇਹ ਹੋ ਸਕਦਾ ਕਿ ਮੈਂ ਸਿੱਖਾਂ ਨੂੰ ਆਪਣੇ ਵੱਲ ਕਿਵੇਂ ਖਿੱਚਣਾ, ਆਹ ਬਿਆਨ ਦੇ ਦਿੰਦਾ। ਮੈਂ ਦੋ ਚੀਜ਼ਾਂ ਨੇ ਇੱਥੇ ਜੋ ਮੈਂ ਸਮਝ ਰਿਹਾ, ਇੱਕ ਤਾਂ ਅਮਰੀਕਾ ਜੋ ਇਸ ਵੇਲੇ ਹਿਡਨ ਏਜੰਡੇ ਰਾਹੀਂ ਇਹ ਸਾਰਾ ਕੰਮ ਕਰ ਰਿਹਾ ਹੋਵੇ, bjp ਵਿਰੋਧੀ ਵਰਤਾਂਤ ਸਿਰਜ ਰਿਹਾ ਹੋਵੇ, ਜਾਂ ਫਿਰ ਰਾਹੁਲ ਗਾਂਧੀ ਦਾ ਆਪਣੇ ਤੌਰ ਤੇ ਦਿੱਤਾ ਗਿਆ ਬਿਆਨ ਹੋ ਸਕਦਾ। ਸੋ ਮੈਨੂੰ ਇਹ ਹੈ ਭਈ ਇਹਦਾ ਫਾਇਦਾ ਜਿਹੜਾ ਹੈਗਾ ਉਹ ਇਹ ਆ ਕਿ ਇਹ ਗੱਲ ਨੋਟ ਹੋ ਜਾਂਦੀ ਹੈ। ਦੁਨੀਆ ਭਰ ਦੇ ਵੱਡੇ ਅਖਬਾਰ ਜਦੋਂ ਇਹ ਚੀਜ਼ ਨੂੰ, ਏਜੰਸੀ ਨੈਟਵਰਕ, ਅਮਰੀਕਾ ਦੀਆਂ ਜਿਹੜੀਆਂ ਪਾਲਿਸੀਆਂ ਨੇ, ਉਹਦੇ ਵਿੱਚ ਇਹ ਗੱਲਾਂ ਨੋਟ ਹੋ ਜਾਂਦੀਆਂ। ਜੇਕਰ ਇਹ ਬਿਆਨ ਰਾਹੁਲ ਗਾਂਧੀ ਦਾ ਵੀ ਹੋਇਆ ਜਾਂ ਨਾ ਵੀ, ਉਹਦੇ ਕੋਲੋਂ ਦਵਾਇਆ ਵੀ ਗਿਆ ਹੋਇਆ, ਇਹ ਚੀਜ਼ਾਂ ਨੋਟ ਹੋ ਜਾਂਦੀਆਂ ਕਿ ਹਾਂ, ਭਾਰਤ ਦੇ ਵਿੱਚ ਮਿਨੋਰਿਟੀਜ਼ ਦੇ ਨਾਲ ਇਸ ਤਰ੍ਹਾਂ ਹੋ ਰਿਹਾ। ਸੋ ਇਹ ਚੀਜ਼ਾਂ ਨੋਟ ਹੋ ਜਾਂਦੀਆਂ, ਇਹ ਆਉਂਦੇ ਸਮੇਂ ਦੇ ਵਿੱਚ ਫਿਰ ਸਿੱਖਾਂ ਲਈ ਲਾਹੇਵੰਦ ਹੋ ਸਕਦੀਆਂ ਨੇ। ਪਰ ਇਹਨੂੰ ਇਹ ਨਹੀਂ ਲੈਣਾ ਚਾਹੀਦਾ ਵੀ ਲਓ ਜੀ ਰਾਹੁਲ ਗਾਂਧੀ ਬਈ ਸਿੱਖਾਂ ਦੇ ਹੱਕ 'ਚ ਭੁਗਤ ਗਿਆ ਜਾਂ ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਦੂਸਰੀ ਗੱਲ ਅਮਰੀਕਾ ਦੀ ਪਾਲਿਸੀ ਹੈ, ਉਹ ਵੀ ਤੁਹਾਨੂੰ ਯਾਦ ਰੱਖਣੀ ਪਊਗੀ ਕਿ ਅਮਰੀਕਾ ਤਾਂ ਨਹੀਂ ਇਹ ਸਾਰਾ ਕੁਝ ਕਰ ਰਿਹਾ ਜੀ।
ਹਾਂ ਦਲਜੀਤ ਸਿੰਘ ਜੀ, ਉਰੇ ਕਈ ਸਵਾਲ ਖੜੇ ਹੋਏ ਨੇ ਤੁਹਾਡੀ ਇਸ ਗੱਲ ਤੋਂ ਬਾਅਦ। ਆਪਾਂ ਜੇ ਗੱਲ ਕਰੀਏ ਕਿ ਪੂਰੀ congress ਦਾ ਜੋ ਨੈਰੇਟਿਵ ਚੇਂਜ ਹੋਇਆ, ਤੁਹਾਨੂੰ ਨਹੀਂ ਲੱਗ ਰਿਹਾ ਪੰਜਾਬ ਅਤੇ ਸਿੱਖਾਂ ਨੂੰ ਲੈ ਕੇ? ਜਿੱਦਾਂ ਆਪਾਂ ਅੰਮ੍ਰਿਤਪਾਲ ਦੀ ਗੱਲ ਕਰੀਏ, ਪਹਿਲਾਂ ਤਾਂ congress ਉਸਦੇ ਵਿਰੋਧ ਵਿੱਚ ਸੀ, ਹੁਣ ਉਸਦੇ ਹੱਕ ਵਿੱਚ ਕਹਿ ਲਓ ਕਿ ਚਰਨ ਸਿੰਘ channi ਕਹਿ ਲਓ ਕਿ ਖੁੱਲ੍ਹ ਕੇ ਸਾਹਮਣੇ ਆ ਗਏ ਨੇ। ਹੁਣ ਰਾਹੁਲ ਗਾਂਧੀ ਦਾ ਵੀ ਅਜਿਹਾ ਬਿਆਨ ਆ ਜਾਣਾ, ਕੀ ਲੱਗਦਾ ਹੈ ਕਿ ਇਸ ਦੇ ਪਿੱਛੇ ਆਪ ਦੀ ਸੱਤਾ ਤੇ ਆਪ ਪੰਜਾਬ ਵਿੱਚ ਆਪ ਸੱਤਾ ਤੇ ਕਾਬਜ਼ ਹੋਣਾ ਹੈ, ਜਾਂ ਇਸ ਦੇ ਹੋਰ ਕੋਈ ਕਹਿ ਲਓ ਕਿ ਪੋਲੀਟੀਕਲ ਜੋ ਬੈਨੀਫਿਟਸ ਨੇ ਜੋ congress ਚਾਹੁੰਦੀ ਹੈ ਉਹ ਨੇ, ਜਾਂ ਇਸ ਦੇ ਵਿੱਚ ਕਿ ਇਹ ਕਹਿ ਲਈਏ ਕਿ ਹੁਣ congress ਦਾ ਨੈਰੇਟਿਵ ਹੀ ਸਿੱਖਾਂ ਪ੍ਰਤੀ ਚੇਂਜ ਹੋ ਗਿਆ ਹੋਵੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹਦੇ ਨਾਲ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ। ਅੱਜ ਅਕਾਲੀ ਦਲ 3 ਸੀਟਾਂ ਤੇ ਆ ਗਿਆ ਤੇ ਉਹਨਾਂ ਨੂੰ ਸਿੱਖਾਂ ਦੀ ਯਾਦ ਵੀ ਆ ਗਈ ਹੈ, ਤੇ ਅਕਾਲ ਤਖਤ ਤੋਂ ਜਿਹੜਾ ਉਹਨਾਂ ਨੂੰ ਆਪਣੇ ਤਨਖਾਹੀਆ ਵੀ ਦਿੱਤਾ ਗਿਆ। ਜਦੋਂ ਤੱਕ ਕੁਝ ਸੀਗਾ ਪੱਲੇ, ਉਦੋਂ ਤੱਕ ਇਹ ਹਉਮੈ ਦੇ ਵਿੱਚ ਭਰੇ ਹੋਏ ਘੁੰਮਦੇ ਰਹੇ ਆ ਕਿ ਨਾ ਅਸੀਂ ਤਾਂ ਨਹੀਂ ਮਾਫੀਆਂ ਮੰਗਣੀਆਂ, ਅਸੀਂ ਤਾਂ ਨਹੀਂ ਆ ਕੁਛ ਕੀਤਾ, ਅਸੀਂ ਏਦਾਂ ਨਹੀਂ ਤੇ ਅਸੀਂ ਉਦਾਂ ਨਹੀਂ, ਇਹ ਕਰਦੇ ਰਹੇ ਨਾ ਸਾਰਾ ਕੁਝ। ਤੁਹਾਨੂੰ ਆਪ ਪਤਾ ਇਹਨਾਂ ਗੱਲਾਂ ਦਾ। ਸੋ ਇਸੇ ਤਰੀਕੇ ਨਾਲ ਹੁਣ congress ਦਾ ਹਾਲ ਹੈ, ਕਿਉਂਕਿ congress ਜਿਹੜੀ ਹੈ ਉਹ ਆਪਣਾ ਆਪ ਜਿਹੜਾ ਹੈ ਉਹ ਦੁਬਾਰਾ ਜਿਹੜਾ ਹੈ ਕਰਨਾ ਚਾਹੁੰਦੀ ਹੈ, ਆਪਣੇ ਆਪ ਨੂੰ ਉਭਾਰਨਾ ਚਾਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਜੇ ਪੰਜਾਬ ਜਿੱਤਣਾ, ਸਿੱਖਾਂ ਦੀ ਗੱਲ ਕਰਨੀ ਪੈਣੀ ਹੈ, ਤੇ ਜੇ ਹੋਰ ਸਟੇਟਾਂ ਦੇ ਵਿੱਚ ਜਿਹੜੀਆਂ ਮਿਨੋਰਿਟੀਜ਼ ਆ ਉਹਨਾਂ ਦੀ ਗੱਲ ਕਰਨੀ ਪੈਣੀ ਹੈ, ਫਿਰ ਜਾ ਕੇ ਗੱਲ ਬਣੂਗੀ। ਕਿਉਂਕਿ ਇੱਕ ਬਹੁ ਗਿਣਤੀ ਜਿਹੜਾ ਹਿੰਦੂ ਧਰਮ ਹੈਗਾ, ਉਹਨੂੰ ਤਾਂ ਆਪਣੇ ਹੱਕ ਦੇ ਵਿੱਚ bjp ਆਲਰੇਡੀ ਭੁਗਤਾ ਹੀ ਰਹੀ ਹੈ ਪਿਛਲੇ 10 ਸਾਲਾਂ ਤੋਂ। ਸੋ ਰਾਹੁਲ ਗਾਂਧੀ ਨੂੰ ਲੱਗਦਾ ਕਿਤੇ ਨਾ ਕਿਤੇ ਮਿਨੋਰਿਟੀਜ਼ ਨੂੰ ਤੇ ਹਿੰਦੂ ਵੋਟ ਜਿਹੜੀ ਹੈ ਉਹ ਜਿੰਨੀ ਕੁ ਮੈਨੂੰ ਪੈਣੀ ਹੋਏਗੀ ਪੈ ਜਾਏਗੀ, ਪਰ ਮੈਂ ਮਿਨੋਰਿਟੀਜ਼ ਨੂੰ ਆਪਣੇ ਹੱਕ ਦੇ ਵਿੱਚ ਕਰਾਂ। ਸੋ ਜਦੋਂ ਕੋਈ ਪਾਰਟੀ ਡੁੱਬਦੀ ਹੁੰਦੀ ਹੈ ਨਾ, ਉਹ ਇਸ ਤਰ੍ਹਾਂ ਦੇ ਸਹਾਰੇ ਲੈਂਦੀ ਹੁੰਦੀ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਵੀ ਕਿਹਾ ਜਾਂਦਾ ਨਾ, ਵੀ ਉਹਨਾਂ ਨੂੰ ਕੋਈ ਨਾ ਕੋਈ ਉਹਨਾਂ ਨੇ ਆਪਣੇ ਵੱਲੋਂ ਹੱਥ ਪੈਰ ਮਾਰਨੇ ਹੀ ਹੁੰਦੇ ਆ ਤਾਂ ਕਿ ਆਪਣੇ ਆਪ ਨੂੰ ਦੁਬਾਰਾ ਜਿਹੜਾ ਹੈ ਉਹ ਪਟੜੀ ਦੇ ਉੱਤੇ ਲੈ ਕੇ ਆਉਣ। ਸੋ ਇੰਨਾ ਕੁ ਹੋ ਸਕਦਾ। ਬਾਕੀ ਜਿਹੜੀ ਦੂਸਰਾ ਵੀ ਮੈਂ ਤੁਹਾਨੂੰ ਦੱਸਿਆ, ਇੱਕ ਹੋਰ ਜਿਹੜੀ ਅਮਰੀਕਾ ਦੀ ਗੱਲ ਮੈਂ ਕੀਤੀ ਹੈ, ਕਿਤੇ ਨਾ ਕਿਤੇ ਉਹ ਵੀ ਕਿਤੇ ਨਾ ਕਿਤੇ ਹੋ ਸਕਦੀ ਹੈ। ਬਾਕੀ ਇਹ ਫਿਊਚਰ ਦੇ ਵਿੱਚ ਪਤਾ ਲੱਗ ਜਾਊਗਾ।
ਜੀ, ਜਿਹਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਹੀ ਕੋਈ ਕਹਿ ਲਓ ਕਿ ਜੀਓ ਪੋਲੀਟਿਕਸ ਦਾ ਇਸ਼ੂ ਆਉਂਦਾ ਹੈ ਤੇ ਜੇ ਗੱਲ ਕਰੀਏ ਤਾਂ ਤੁਹਾਡੇ ਤੋਂ ਬਾਅਦ ਕੌਣ ਐਕਸਪਲੇਨ ਕਰ ਸਕਦਾ ਜੀਓ ਪੋਲੀਟਿਕਸ ਨੂੰ ਪੰਜਾਬੀਆਂ ਦੇ ਲਈ ਅਤੇ ਇੰਨੀ ਕਹਿ ਲਓ ਕਿ ਸਿੱਧੇ ਅਤੇ ਸਰਲ ਸ਼ਬਦਾਂ ਦੇ ਵਿੱਚ ਵੀ। ਤੁਹਾਡਾ ਧੰਨਵਾਦ ਕਰਦੇ ਹਾਂ, ਸਾਨੂੰ ਜੁੜਦੇ ਹੋ, ਐਡੇ ਬੜੇ ਬੜੇ ਜੋ ਦੁਨੀਆ ਦੇ ਇਸ਼ੂ ਹੈ, ਤੁਸੀਂ ਕਹਿ ਲਓ ਕਿ ਬੜੇ ਹੀ ਸੁਖਾਲੇ ਢੰਗ ਨਾਲ ਉਹਨਾਂ ਨੂੰ ਬਿਆਨ ਕਰ ਦਿੰਦੇ ਹੋ। ਤੁਹਾਡਾ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ। ਜਿਵੇਂ ਤੁਸੀਂ ਕਿਹਾ ਕਿ ਮੇਰੇ ਤੋਂ ਵੱਧ ਕਿਵੇਂ ਕੋਈ ਕਰ ਸਕਦਾ, ਮੇਰੇ ਤੋਂ ਬਹੁਤ ਵੱਡੇ ਵੱਡੇ ਲੋਕ ਬੈਠੇ ਨੇ, ਅਸੀਂ ਆਪਣੀ ਤੁੱਛ ਬੁੱਧੀ ਦੇ ਨਾਲ ਮਾੜੀ ਮੋਟੀ ਗੱਲਬਾਤ ਕਰ ਲੈਂਦੇ ਹਾਂ। ਸੋ ਤੁਸੀਂ ਸੁਣਦੇ ਹੋ ਸਾਰੇ ਜਾਣੇ, ਸਾਡੇ ਦਰਸ਼ਕ ਸੁਣਦੇ ਆ, ਸੋ ਸਾਡੇ ਲਈ ਇੰਨਾ ਹੀ ਬਹੁਤ ਹੈ। ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਵੀਡੀਓਜ਼ ਤੇ, ਤਾਂ ਕਿ ਅਸੀਂ ਹੋਰ ਉਤਸ਼ਾਹ ਦੇ ਨਾਲ ਵੀਡੀਓਜ਼ ਜਿਹੜੀਆਂ ਬਣਾਉਂਦੇ ਰਹੀਏ। ਧੰਨਵਾਦ ਜੀ।